ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gur Randhawa. ਤੇ ਦੋਸਤੋ, ਸਾਡੇ Happy Happy Entertainment channel ਤੇ ਕੋਈ ਵੀ ਵੀਡੀਓ ਹੋਵੇ, ਉਹਦੇ ਵਿੱਚੋਂ ਸੁਨੇਹਾ ਹੁੰਦਾ ਆ ਔਰ ਤੁਹਾਡੇ ਲਈ ਤੁਹਾਡੀ ਲਾਈਫ 'ਚ ਕਿਤੇ ਨਾ ਕਿਤੇ ਉਸ ਵੀਡੀਓ ਦਾ ਫਾਇਦਾ ਹੁੰਦਾ ਆ, ਤਾਂ ਹੀ ਇੱਕ ਦੂਜੇ ਨਾਲ ਆਪਾਂ ਜੁੜੇ ਰਹਿੰਦੇ ਹਾਂ। ਤੇ ਦੋਸਤੋ, ਅੱਜ ਮੈਂ ਇੱਕ ਬਹੁਤ ਹੀ ਡੂੰਘੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਜਿਨ੍ਹਾਂ ਨੂੰ ਮੈਂ ਬੜਾ ਨੇੜੇ ਹੋ ਕੇ ਵੇਖਿਆ, ਥੋੜ੍ਹੇ ਸਮੇਂ 'ਚ ਬਹੁਤ ਕੁਝ ਉਹਨਾਂ ਦੇ ਨੇੜੇ ਹੋ ਕੇ ਵੇਖਿਆ। ਤੇ ਉਹ ਮਹਾਨ ਹਸਤੀ ਆ, ਇਹ ਸਾਡੇ ਸਤਿਕਾਰਯੋਗ ਰਾਜ ਗਾਇਕ ਪਦਮ ਸ਼੍ਰੀ ਹੰਸਰਾਜ ਹੰਸ ਜੀ। ਤੇ ਦੋਸਤੋ, ਇਹ ਗੱਲ ਹੈਗੀ ਆ ਉੱਨੀ ਸੌ ਅਠਾਨਵੇਂ ਨੜਿਨਵੇਂ ਦੀ। ਉਦੋਂ ਸੋਸ਼ਲ ਮੀਡੀਆ ਦਾ ਯੁੱਗ ਨਹੀਂ ਸੀ ਹੈਗਾ ਇੰਨਾ ਜ਼ਿਆਦਾ, ਤੇ ਸਾਨੂੰ ਹੰਸ ਜੀ ਦੇ ਦਫ਼ਤਰ ਜਾਣ 'ਤੇ ਮੌਕਾ ਮਿਲਿਆ ਜਲੰਧਰ ਵਿਖੇ। ਅਤੇ ਅਸੀਂ ਅਕਸਰ ਹੀ ਲਿਸ਼ਕਾਰਾ ਪ੍ਰੋਗਰਾਮ 'ਚੋਂ ਪ੍ਰੋਗਰਾਮ ਪੇਸ਼ ਕਰਨ ਜਾਂਦੇ ਹੁੰਦੇ ਹਾਂ, ਅਤੇ ਸਾਡਾ ਜਿਹੜਾ ਸਬੱਬ ਸੀ ਉਹ ਦਫ਼ਤਰ ਦੇ ਨਾਲ ਵੀ ਜੁੜ ਗਿਆ। ਹੁਣ ਵੇਖੋ, ਜਦੋਂ ਕੋਈ ਸਟਾਰ ਕਲਾਕਾਰ ਉੱਚੀ ਪਦਵੀ ਹਾਸਲ ਕਰਦਾ ਆ ਔਰ ਉਹਦੀ ਆਪਣੇ ਕੈਰੀਅਰ ਦੇ ਨਾਲ, ਆਪਣੇ ਖੇਤਰ ਦੇ ਨਾਲ ਕਿੰਨੀ ਜ਼ਿਆਦਾ ਡੂੰਘੀ ਲਗਨ ਹੁੰਦੀ ਆ, ਉਹ ਆਪਾਂ ਉਹਨਾਂ ਦੇ ਨੇੜੇ ਹੋ ਕੇ ਹੀ ਵੇਖ ਸਕਦੇ ਆ, ਦੂਰੋਂ ਨਹੀਂ ਵੇਖ ਸਕਦੇ। ਦੋਸਤੋ, ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਦੇ ਸੈਕਟਰੀ ਹੁੰਦੇ ਸੀ ਫਗਵਾੜੇ ਤੋਂ ਬਿੱਲੂ ਜੀ, ਸ਼ਾਇਦ ਕੁਲਬੀਰ ਨਾਮ ਸੀ ਉਹਨਾਂ ਦਾ, ਸਰਦਾਰ ਸੀ, ਪੱਗ ਬੰਨ੍ਹਦੇ ਸੀ। ਔਰ ਹੰਸ ਜੀ ਦੇ ਦਫ਼ਤਰ ਦਾ ਇੱਕ ਸਟੈਂਡਰਡ, ਇੱਕ ਸਟੇਟਸ ਉਹ ਵੇਖਣ ਨੂੰ ਸਾਨੂੰ ਉਹਨਾਂ ਦਿਨਾਂ ਵਿੱਚ ਵੀ ਮਿਲਦਾ ਸੀ ਕਿ ਟੈਲੀਫੋਨ ਹੁੰਦਾ ਸੀ ਉਹਨਾਂ ਦੇ ਦਫ਼ਤਰ, ਅਤੇ ਕੋਈ ਵੀ ਕਾਲ ਆਉਣੀ, ਉਹਨਾਂ ਦੇ ਜਿਹੜੇ ਸੈਕਟਰੀ ਆ ਬਿੱਲੂ ਜੀ, ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਅੱਗੋਂ ਅਟੈਂਡ ਕਰਨਾ, ਹਾਂਜੀ ਹੰਸ ਆਫਿਸ, ਤੇ ਬੜੀ ਮੁਹੱਬਤ ਦੇ ਨਾਲ ਅਗਲੇ ਨੂੰ ਪੇਸ਼ ਆਉਣਾ। ਚਲੋ ਉਹ ਗੱਲਬਾਤ ਦਾ ਰਸਤਾ ਕਾਇਮ ਵੀ ਰਹਿਣਾ, ਫੋਨ ਕਰਨ ਵਾਲੇ ਦਾ ਨਾਮ ਉਹਨਾਂ ਕਾਪੀ 'ਤੇ ਨੋਟ ਕਰਨਾ, ਕਿੰਨੇ ਟਾਈਮ ਕਿੰਨੇ ਵੱਜ ਕੇ ਕਿੰਨੇ ਮਿੰਟ 'ਤੇ ਕਾਲ ਆਈ ਆ ਉਹ ਟਾਈਮ ਨੋਟ ਕਰਨਾ, ਉਹ ਫੋਨ ਕਰਨ ਵਾਲੇ ਦੀ ਸਿਟੀ ਕਿਹੜੀ ਆ, ਉਹਦਾ ਸ਼ਹਿਰ ਕਿਹੜਾ, ਉਹਦਾ ਪਿੰਡ ਕਿਹੜਾ ਆ, ਔਰ ਉਹਦਾ ਗੱਲ ਕਰਨ ਦਾ ਜਿਹੜਾ ਵਿਸ਼ਾ ਆ ਉਹ ਕੀ ਸੀ, ਉਹ ਸਾਰੇ ਇੱਕ ਇੱਕ ਨਾ ਚਾਰਟ ਬਣਿਆ ਹੁੰਦਾ ਸੀ ਕਾਪੀ 'ਤੇ, ਉੱਤੇ ਲਿਖਿਆ ਜਾਂਦਾ ਸੀ ਵੀ ਇਸ ਦਾ ਗੱਲ ਕਰਨ ਦਾ ਵਿਸ਼ਾ ਇਹ ਸੀ, ਇਹਦਾ ਫਲਾਣਾ ਪਿੰਡ, ਫਲਾਣੀ ਸਿਟੀ ਜਾਂ ਫਲਾਣੀ ਸਟੇਟ, ਫਲਾਣਾ ਨਾਮ ਸੀ।
ਦੋਸਤੋ, ਉਹ ਜਿਹੜੀ ਕਾਪੀ ਸੀ ਉਹ ਸ਼ਾਮ ਨੂੰ ਹੰਸ ਜੀ ਉਹਨਾਂ ਦੇ ਕੋਲ ਉਹਨਾਂ ਦੀ ਕੋਠੀ ਜਾਣੀ, ਫਿਰ ਉਹਨਾਂ ਨੇ ਉਹ ਤਰਤੀਬਵਾਰ ਵੇਖ ਕੇ ਉਹਨਾਂ ਮਿੱਤਰਾਂ ਨੂੰ ਕਾਲ ਲਾਉਣੀ ਔਰ ਗੱਲਬਾਤ ਕਰਨੀ। ਅਤੇ ਦੋਸਤੋ, ਉਹ ਨਾਲ ਦੀ ਨਾਲ ਕੁਲਬੀਰ ਬਿੱਲੂ ਜੀ ਹੁਣਾਂ ਦੀ ਇੱਕ ਇਹ ਵੀ ਡਿਊਟੀ ਹੁੰਦੀ ਸੀ ਕਿ ਜਿੰਨੀਆਂ ਵੀ ਪੇਪਰਾਂ 'ਚ ਨਿਊਜ਼ ਆਈਆਂ ਹੰਸ ਜੀ ਦੇ ਬਾਰੇ, ਉਹਨਾਂ ਨੇ ਕਿੱਥੇ ਸ਼ੋਅ ਲਾਏ, ਕਿੱਥੇ ਇੰਟਰਵਿਊ ਹੋਈ, ਕਿੱਥੇ ਪ੍ਰੈਸ ਕਾਨਫਰੰਸ ਕੀਤੀ। ਅਸੀਂ ਅੱਖਾਂ ਦੇ ਸਾਹਮਣੇ ਵੇਖਦੇ ਰਹੇ ਹਾਂ ਕਿ ਪੰਜ ਸੱਤ ਅਖਬਾਰ ਹੁੰਦੇ ਸੀ ਪੰਜਾਬ ਦੇ ਧੜੱਲੇਦਾਰ ਅਖਬਾਰ, ਉਹਨਾਂ ਸਾਰਿਆਂ ਦੀ ਕਟਿੰਗ ਕੱਟ ਕੇ ਬਿੱਲੂ ਜੀ ਨੇ ਇੱਕ ਫਾਈਲ ਦੇ ਵਿੱਚ ਲਾਉਣੀ ਔਰ ਉੱਪਰ ਡੇਟ ਪਾ ਕੇ ਰੱਖਣੀ ਕਿ ਆਹ ਤੁਹਾਡੀ ਹੰਸ ਜੀ ਇਸ ਤਰੀਕ ਨੂੰ ਆਹ ਖਬਰ ਲੱਗੀ ਆ। ਉਹ ਸਾਰਾ ਯਾਨੀ ਕਿ ਇੱਕ ਡਾਟਾ ਜਿਹੜਾ ਸੀ ਉਹ ਵੀ ਬਿੱਲੂ ਜੀ ਹੋਣਾਂ ਦੀ ਡਿਊਟੀ ਹੁੰਦੀ ਸੀ, ਯਾਨੀ ਕਿ ਸੰਭਾਲ ਕੇ ਰੱਖ ਕੇ ਡੇਲੀ ਦਾ ਡਾਟਾ ਕੱਟ ਕੇ ਫਾਈਲ ਵਿੱਚ ਲਾ ਕੇ ਅਖਬਾਰਾਂ ਦੀ ਕਟਿੰਗ, ਉਹ ਸਾਰਾ ਪ੍ਰੂਫ ਜਿਹੜਾ ਰੱਖਣਾ। ਦੇਖੋ, ਇੱਕ ਆਰਟਿਸਟ ਦੇ ਨਾਲ ਕਿੰਨੀ ਵੱਡੀ ਟੀਮ ਹੁੰਦੀ ਆ। ਇਸ ਤਰ੍ਹਾਂ ਇਹ ਦਫ਼ਤਰ ਦੀਆਂ ਮਤਲਬ ਮਹੱਤਵਪੂਰਨ ਗੱਲਾਂ ਸੀ, ਗੱਲਾਂ ਤਾਂ ਹੋਰ ਵੀ ਹੈਗੀਆਂ। ਹੁਣ ਮੈਂ ਤੁਹਾਨੂੰ ਲੈ ਚੱਲਦਾ ਨੈਕਸਟ ਹੰਸ ਜੀ ਦੇ ਸਟੇਜ ਸ਼ੋਅ ਦੇ ਬਾਰੇ। ਸਾਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਇੱਕ ਸਟੇਜ ਸ਼ੋਅ ਕਰਨ ਦਾ ਔਰ ਸੇਵਾ ਸਿੰਘ ਸੇਖਵਾਂ ਸਾਹਿਬ ਦੇ ਪਿੰਡ ਸੇਖਵਾਂ ਵਿਖੇ ਹੰਸ ਜੀ ਨੂੰ ਚਾਂਦੀ ਦੇ ਮੁਕਟ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ ਸੀ। ਅਤੇ ਉਹਨਾਂ ਦਿਨਾਂ ਵਿੱਚ ਹੰਸ ਜੀ ਦੀ ਕੈਸਟ ਦੀ ਸ਼ੂਟਿੰਗ ਮੋਰਨੀ ਦੀ ਚੱਲ ਰਹੀ ਸੀ ਹੋਰ ਕਿਸੇ ਸਟੇਟ 'ਚ। ਚਲੋ, ਉਹ ਹੰਸ ਜੀ ਸਮੇਂ ਸਿਰ ਪਹੁੰਚੇ ਸੇਖਵਾਂ ਪਿੰਡ 'ਚ, ਸਾਨੂੰ ਵੀ ਮੌਕਾ ਮਿਲਿਆ ਉਹਨਾਂ ਦੇ ਨਾਲ ਉੱਥੇ ਸਟੇਜ ਕਰਨ ਦਾ। ਅਤੇ ਸਰਤਾ ਤਿਵਾੜੀ ਜੀ ਉੱਥੋਂ ਦੇ ਮੰਚ ਸੰਚਾਲਕ ਸੀ ਸੀ ਸਟੇਜ ਦੇ। ਔਰ ਦੋਸਤੋ, ਸਟੇਜ ਦੀਆਂ ਕਲਾਕਾਰ ਦੀਆਂ ਆਪਣੇ ਪ੍ਰੋਗਰਾਮ ਪੇਸ਼ ਕਰਨ ਦੀਆਂ ਜਿਹੜੀਆਂ ਬਰੀਕੀਆਂ ਬੜੀਆਂ ਨੇੜੇ ਹੋ ਕੇ ਵੇਖੀਆਂ। ਇੱਕ ਪਾਸੇ ਕੈਬਨ ਬਣਿਆ, ਹੰਸ ਜੀ ਦੀਆਂ ਸਾਰੀਆਂ ਵਰਦੀਆਂ ਪ੍ਰੈਸ ਕਰਕੇ ਉਹ ਲੜਕਾ ਹੈਂਗਲ 'ਤੇ ਟੰਗ ਰਿਹਾ, ਸਲਵਾਰ ਕਮੀਜ਼, ਚਾਦਰ ਕੁੜਤਾ, ਯਾਨੀ ਕਿ ਕੋਟ ਪੈਂਟ, ਸਾਰੀਆਂ ਜਿਹੜੀਆਂ ਡਰੈਸਾਂ ਉਹਨਾਂ ਦੀਆਂ ਟੰਗ ਰਿਹਾ ਔਰ ਕਿਹੜੇ ਗੀਤ 'ਤੇ ਕਿਹੜੀ ਡਰੈਸ ਪਾਉਣੀ ਆ ਉਹਦੀ ਪੂਰੀ ਸੈਟਿੰਗ ਹੋਈ ਪਈ ਆ। ਔਰ ਅਗਲੇ ਪਾਸੇ ਸਟੇਜ 'ਤੇ ਦਰਸ਼ਕਾਂ ਵੱਲ ਪਿੱਠ ਕਰਕੇ ਸਟੇਜ ਵਾਲੇ ਪਾਸੇ ਕਾਪੀ ਰੱਖ ਕੇ ਬੈਠਾ ਕਿ ਡਿਟੇਲ ਵਾਈਜ਼ ਕਿਹੜੇ ਕਿਹੜੇ ਗੀਤ ਚੱਲਣੇ ਆ। ਇੱਕ ਸਿਸਟਮ ਦੇ ਨਾਲ ਪ੍ਰੋਗਰਾਮ ਯਾਨੀ ਕਿ ਕੀਤਾ ਜਾਂਦਾ। ਔਰ ਦੋਸਤੋ, ਉਹ ਪ੍ਰੋਗਰਾਮ ਇੰਨਾ ਸ਼ਾਨਦਾਰ ਹੋਇਆ ਔਰ ਅਸੀਂ ਵੇਖਿਆ। ਔਰ ਉਹਨਾਂ ਦਿਨਾਂ ਦੇ ਵਿੱਚ ਹੰਸ ਜੀ ਨਾਲ ਇੱਕ ਵੀਡੀਓ ਕੈਮਰਾਮੈਨ ਵੀ ਨਾਲ ਖੜ੍ਹਦੇ ਸੀ। ਅਸੀਂ ਵੇਖਿਆ ਸਟੇਜ 'ਤੇ ਉਹ ਵੀਡੀਓਗ੍ਰਾਫੀ ਕਰ ਰਿਹਾ ਸਾਰੀ ਸਟੇਜ ਦੀ, ਹੰਸ ਜੀ ਦੇ ਪ੍ਰੋਗਰਾਮ ਦੀ।
ਹੰਸ ਜੀ ਜੇ ਮਤਲਬ ਭੰਗੜੇ ਵਾਲਾ ਗੀਤ ਬੋਲ ਰਹੇ ਆ, ਸਿਚੁਏਸ਼ਨ ਸਾਜ਼ੀਆਂ ਦੀ ਮਗਰੋਂ ਕਿਸ ਤਰ੍ਹਾਂ ਦੀ ਆ, ਜੇ ਉਹ ਸੈਡ ਗੀਤ ਬੋਲ ਰਹੇ ਆ ਤੇ ਸਾਜ਼ੀਆਂ ਦੇ ਚਿਹਰੇ ਦੀ ਸਿਚੁਏਸ਼ਨ, ਚਿਹਰੇ ਦੀ ਮੁਸਕਰਾਹਟ, ਉਦਾਸਪਨ ਕਿੰਨਾ ਆ। ਉਹ ਸਾਰੇ ਪ੍ਰੋਗਰਾਮ ਦੀ ਜਿਹੜੀ ਵੀਡੀਓ ਫਿਰ ਸਾਜ਼ਿੰਦਿਆਂ ਨਾਲ ਬਹਿ ਕੇ ਹੰਸ ਜੀ ਹੁਣਾਂ ਨੇ ਉਹ ਵੇਖਣੀ ਔਰ ਦੱਸਣਾ ਕਿ ਜਦੋਂ ਮੈਂ ਸੈਡ ਗੀਤ ਗਾ ਰਿਹਾ ਸੀ ਤੇ ਤੂੰ ਫਲਾਣੇ ਹੱਸ ਰਿਹਾ ਸੀ, ਇੱਦਾਂ ਦਰਸ਼ਕ 'ਤੇ ਗਲਤ ਜਿਹੜਾ ਅਸਰ ਹੁੰਦਾ। ਜੇ ਉਹ ਸਾਰੇ ਸਾਜ਼ੀਆਂ ਨੂੰ ਸਮਝ ਇੱਕ ਸਮਝਾਇਆ ਜਾਣਾ ਕਿ ਜੇ ਗੀਤ ਬੀਟ ਚੱਲ ਰਿਹਾ ਤੁਹਾਡੇ ਸਾਰਿਆਂ ਦੇ ਚਿਹਰੇ 'ਤੇ ਮਗਰੋਂ ਮੁਸਕਾਨ ਹੋਣੀ ਚਾਹੀਦੀ ਹੈ, ਨਹੀਂ ਤਾਂ ਵੀਡੀਓ ਵੇਖ ਲਓ ਕਿਹੜੇ ਕਿਹੜੇ ਸਾਜ਼ੀ ਦੇ ਵਿੱਚ ਮਿਸਟੇਕ ਆ। ਜੇ ਮੈਂ ਸੈਡ ਗੀਤ ਗਾ ਰਿਹਾ ਤਾਂ ਸਾਜ਼ੀਆਂ ਦੇ ਚਿਹਰੇ 'ਤੇ ਥੋੜ੍ਹਾ ਜਿਹਾ ਉਦਾਸੀਪਨ ਹੋਣਾ ਚਾਹੀਦਾ। ਯਾਨੀ ਕਿ ਹੰਸ ਜੀ ਦੇ ਵਿੱਚ ਇੰਨੀ ਕਾਬਲੀਅਤ ਔਰ ਇੰਨੀ ਕੁਆਲਿਟੀ ਕਿ ਜੇ ਮੈਂ ਇਕੱਲਾ ਨਹੀਂ ਦਰਸ਼ਕਾਂ ਨੂੰ ਖੁਸ਼ ਕਰ ਸਕਦਾ, ਮੇਰੇ ਬੈਕ ਸਾਈਡ 'ਤੇ ਜਿਹੜੇ ਸਾਜ਼ੀ ਆ, ਸਾਜ਼ਿੰਦੇ ਆ, ਯਾਨੀ ਕਿ ਉਹਨਾਂ ਦੇ ਚਿਹਰੇ ਵੀ ਦਰਸ਼ਕ ਨੋਟ ਕਰ ਰਹੇ ਆ। ਇਹ ਨਾ ਵੀ ਇੱਕ ਸਿੰਗਰ ਬੀਟ ਗੀਤ ਗਾ ਰਿਹਾ ਹੋਵੇ, ਭੰਗੜੇ ਵਾਲਾ ਗੀਤ ਗਾ ਰਿਹਾ ਹੋਵੇ ਤੇ ਜਿਹੜੇ ਸਾਜ਼ਿੰਦੇ ਉਹਨਾਂ ਨੇ ਮੂੰਹ ਤੋਰੀ ਉਂਗਲ ਲਮਕਾਏ ਹੋਣ, ਜਾਂ ਸਿੰਗਰ ਗਾਇਕ ਜਿਹੜਾ ਹੈਗਾ ਆ ਉਹ ਉਦਾਸ ਗੀਤ ਗਾ ਰਿਹਾ ਤੇ ਸਾਜੀ ਮਗਰੋਂ ਦੰਦੀਆਂ ਕੱਢ ਰਹੇ ਆ। ਯਾਨੀ ਕਿ ਹੰਸ ਜੀ ਦਾ ਸਾਜ਼ਿੰਦਿਆਂ ਦੇ ਨਾਲ, ਸੰਗੀਤ ਦੇ ਨਾਲ ਇੰਨਾ ਡੂੰਘਾ ਐਕਸਪ੍ਰੈਸ਼ਨਾਂ ਦਾ ਤਾਲਮੇਲ ਰੱਖ ਕੇ ਸਟੇਜ ਕੀਤੀ ਜਾਂਦੀ ਸੀ। ਇਹ ਇਹ ਨੜਿਨਵੇਂ ਸੰਨ ਦੀਆਂ ਗੱਲਾਂ ਜੀ ਕਿ ਦਰਸ਼ਕਾਂ ਉੱਤੇ ਵਧੀਆ ਜਿਹੜਾ ਆ ਉਹ ਅਸਰ ਪਵੇ। ਔਰ ਵੇਖੋ ਹੰਸ ਜੀ ਹੋਣੀ ਫਿਰ ਸਿਆਸਤ ਦੇ ਵਿੱਚ ਆਏ, ਜਦ ਕਿ ਇੱਥੋਂ ਦੀ ਕੋਈ ਖੇਤਰੀਆਂ ਪਾਰਟੀਆਂ ਜਿਸ ਤਰ੍ਹਾਂ ਹੁੰਦੀਆਂ ਉਹਨਾਂ ਨੇ ਉਹਨਾਂ ਨੂੰ ਉਹ ਰਿਸਪੋਂਸ ਨਾ ਦਿੱਤਾ। ਔਰ ਤੁਹਾਨੂੰ ਹੋ ਸਕਦਾ ਉਹ ਪਾਰਟੀ ਚੰਗੀ ਲੱਗੇ ਜਾਂ ਨਾ ਲੱਗੇ, ਪਰ ਮੈਂ ਗੱਲ ਕਰਦਾ ਕਿ ਉਹਨਾਂ ਨੇ ਟਿਕਟ ਲੋਕ ਸਭਾ ਦੀ ਬੀਜੇਪੀ ਪਾਰਟੀ ਦੇ ਚੋਣ ਨਿਸ਼ਾਨ ਤੋਂ ਲੜੀ ਦਿੱਲੀ ਵਿਖੇ ਔਰ ਪਾਰਟੀ ਨੇ ਉਹਨਾਂ ਨੂੰ ਜਿਤਾਇਆ, ਬਣਦਾ ਮਾਣ ਸਤਿਕਾਰ ਦਿੱਤਾ। ਤੇ ਹੁਣ ਪਿੱਛੇ ਜੇ ਇੱਕ ਦੋ ਵੀਡੀਓ ਵੀ ਹੰਸ ਜੀ ਦੀਆਂ ਵਾਇਰਲ ਹੋਈਆਂ, ਹੰਸ ਜੀ ਹੁਣਾਂ ਦੀ ਨਿਮਰਤਾ, ਉਹਨਾਂ ਦੀ ਜ਼ੁਬਾਨ ਦੀ ਮਿਠਾਸ, ਉਹਨਾਂ ਦੀ ਸੋਚ ਔਰ ਰਾਜਨੀਤੀ ਵਿੱਚ ਵੀ ਝਲਕਦੀ ਆ। ਨਹੀਂ ਤੇ ਅੱਜ ਕੱਲ੍ਹ ਦੇ ਆਪਾਂ ਰਾਜਨੀਤਿਕ ਲੋਕਾਂ ਦੇ ਭਾਸ਼ਣ ਵਹਿੰਦੇ ਆ, ਬੜੇ ਭੜਕਾਊ ਤੇ ਬੜੇ ਜਿਹੜੀਆਂ ਗੱਲਾਂ ਵਿੱਚ ਰਸ ਨਹੀਂ ਹੁੰਦੀਆਂ, ਬੜੀਆਂ ਉਖੜੀਆਂ ਉਖੜੀ ਜਿਹੀਆਂ ਗੱਲਾਂ ਹੁੰਦੀਆਂ ਪੋਲੀਟੀਕਲ ਲੋਕਾਂ ਦੀਆਂ। ਔਰ ਹੰਸ ਜੀ ਹੁਣਾਂ ਨੇ ਆਪਣੀ ਨਿਮਰਤਾ, ਆਪਣਿਆਂ ਨਾਲ ਮੁਹੱਬਤ, ਪੰਜਾਬ ਦੇ ਨਾਲ ਉਹਨਾਂ ਦਾ ਮੋਹ, ਉਹ ਪੰਜਾਬ ਦੇ ਨਾਲ ਕਿਸ ਤਰ੍ਹਾਂ ਅੱਖਾਂ ਵਿਛਾਈ ਬੈਠੇ ਆ ਪੰਜਾਬੀਆਂ ਦੇ ਨਾਲ, ਉਹਨਾਂ ਦਾ ਗੱਲ ਕਰਨ ਦਾ ਲਹਿਜਾ ਗਾਇਕੀ ਤੋਂ ਲੈ ਕੇ ਪੋਲੀਟੀਕਲ ਲਾਈਨ ਦੇ ਵਿੱਚ ਵੀ ਉਸ ਤਰ੍ਹਾਂ ਹੀ ਬਰਕਰਾਰ ਆ ਵੀ ਕੋਈ ਹੰਕਾਰ ਨਹੀਂ ਸਿਰ 'ਤੇ ਝੂਮ ਰਿਹਾ ਕਿ ਹੁਣ ਉਹ ਲੋਕ ਸਭਾ ਮੈਂਬਰ ਬਣ ਗਏ ਕਿ ਉਹ ਉਤਲੀ ਹਵਾ 'ਚ ਉੱਡ ਰਹੇ ਆ। ਯਾਨੀ ਕਿ ਇਹ ਹੰਸ ਜੀ ਦੀਆਂ ਇੱਕ ਖਾਸ ਤੇ ਸ਼ਖਸੀਅਤ ਵਾਲੀਆਂ ਮਹੱਤਵਪੂਰਨ ਗੱਲਾਂ ਆ।
ਜੇ ਤੁਸੀਂ ਹੰਸ ਜੀ ਦੇ ਬੇਟੇ ਆ navrajhans, yuvrajhans, ਜੇ ਤੁਸੀਂ ਉਹਨਾਂ ਦਾ ਵੀ ਕੈਰੀਅਰ ਵੇਖੋ ਤੇ ਉਹਨਾਂ ਦੇ ਕੈਰੀਅਰ ਦੇ ਵਿੱਚ ਵੀ ਉਹਨਾਂ ਦੇ ਬਾਪ ਦੀ ਝਲਕ ਨਜ਼ਰ ਆਉਂਦੀ ਆ। ਉਹ ਦੋਵਾਂ ਭਰਾਵਾਂ ਨੇ ਕਦੀ ਵੀ ਕਿਸੇ ਨੂੰ ਰੁੱਖਾ ਨਹੀਂ ਬੋਲਿਆ, ਹਮੇਸ਼ਾ ਨਿਮਰਤਾ, ਸਾਦਗੀ ਤੇ ਮੁਹੱਬਤ ਹੁੰਦੀ ਉਹਨਾਂ ਵਿੱਚ ਵੀ। ਯਾਨੀ ਕਿ ਹੰਸ ਜੀ ਹੋਣਾਂ ਨੇ ਆਪਣੇ ਜੀਵਨ ਨੂੰ ਜਿਵੇਂ ਸਵਾਰਿਆ ਤੇ ਆਪਣੀ ਔਲਾਦ ਨੂੰ ਵੀ ਉਹੀ ਮੈਸੇਜ ਦੇ ਕੇ ਸਮਾਜ ਵਿੱਚ ਖੜ੍ਹਾ ਕੀਤਾ ਕਿ ਲੋਕਾਂ ਨਾਲ ਮੁਹੱਬਤ, ਲੋਕਾਂ ਨਾਲ ਕਿਵੇਂ ਵਿਚਰਨਾ। ਔਰ ਵੇਖੋ ਹੰਸ ਜੀ ਹੁਣਾਂ ਦੇ ਨਾਲ ਜੇ ਕੋਈ ਪੱਤਰਕਾਰ ਵੀ ਉਹਨਾਂ ਦੇ ਘਰ ਆ ਜਾਂਦਾ ਤਾਂ ਉਹਨਾਂ ਨੂੰ ਵੀ ਉਹ ਕਿਵੇਂ ਮੁਹੱਬਤ ਨਾਲ ਮਿਲਦੇ ਆ। ਯਾਨੀ ਕਿ ਕਿ ਤੁਸੀਂ ਮੇਰੀ ਵੀਡੀਓ ਵੇਖ ਕੇ ਇਹ ਨਾ ਕਿਹੋ ਵੀ ਉਹ ਉਹਨਾਂ ਦੇ ਬਾਰੇ ਇੰਨੀਆਂ ਜਿਹੜੀਆਂ ਹੈਗੀਆਂ ਮਤਲਬ ਗੱਲਾਂ ਕਿਉਂ ਕਰ ਰਿਹਾ। ਮੈਂ ਉਹਨਾਂ ਨੂੰ ਕਦੀ ਜ਼ਿਆਦਾ ਵਾਰ ਨਹੀਂ ਮਿਲਿਆ, ਪਰ ਮੈਂ ਉਹਨਾਂ ਦੇ ਜਿਹੜੇ ਇਹ ਪ੍ਰੋਫੈਸ਼ਨ ਨੂੰ ਕੁਝ ਸਮਾਂ ਜਿੰਨਾ ਮੈਨੂੰ ਮਿਲਿਆ, ਮੈਂ ਨੇੜੇ ਹੋ ਕੇ ਵੇਖਿਆ ਤੇ ਉਹ ਮੈਨੂੰ ਗੱਲਾਂ ਚੰਗੀਆਂ ਲੱਗੀਆਂ। ਮੈਂ ਹਰ ਇਨਸਾਨ ਤੋਂ ਸਿੱਖਦਾ, ਕੋਈ ਵੀ ਇਨਸਾਨ ਮਿਲਦਾ ਉਹ ਤੋਂ ਵੀ ਸਿੱਖਦਾ ਮੈਂ। ਇਹ ਚੀਜ਼ਾਂ ਮੈਂ ਆਪਣੀ ਲਾਈਫ ਵਿੱਚ ਵੀ ਜਿਹੜੀਆਂ ਅਪਲਾਈ ਕੀਤੀਆਂ ਔਰ ਮੈਨੂੰ ਬੜਾ ਫਾਇਦਾ ਹੋਇਆ। ਤੇ ਹੰਸ ਜੀ ਦੇ ਜਿੰਨੇ ਵੀ ਸ਼ਾਗਿਰਦ ਆ, ਉਹਨਾਂ ਵਿੱਚ ਵੀ ਤੁਹਾਨੂੰ ਹੰਸ ਜੀ ਵਾਲੀ ਨਿਮਰਤਾ, ਉਸ ਤਰ੍ਹਾਂ ਮੁਹੱਬਤ, ਇੱਕ ਦੂਜੇ ਨਾਲ ਕਿਵੇਂ ਮੁਹੱਬਤ ਕਰਨੀ ਆ, ਕਲਾਕਾਰੀ ਕੀ ਹੁੰਦੀ ਹੈ, ਸਾਧਨਾ ਕਿੰਨੀ ਹੁੰਦੀ ਆ, ਉਹਨਾਂ ਦੇ ਸ਼ਾਗਿਰਦਾਂ ਵਿੱਚ ਵੀ ਨਜ਼ਰ ਆਏਗੀ। ਔਰ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਕਿ ਹੰਸ ਜੀ ਦੇ ਨਾਲ ਮਿਲਾਉਣ ਵਾਸਤੇ, ਉਹਨਾਂ ਦੇ ਦਫ਼ਤਰ ਤੱਕ ਪਹੁੰਚਾਉਣ ਵਾਸਤੇ ਸਾਡੇ ਅੰਮ੍ਰਿਤਸਰ ਤੋਂ ਬਹੁਤ ਹੀ ਮੇਰੇ ਸੀਨੀਅਰ ਕਲਾਕਾਰ ਨੇ ਸਤਿਕਾਰਯੋਗ ਕੁਲਵਿੰਦਰ ਸ਼ਾਹੀ ਜੀ, ਇਹ ਉਹਨਾਂ ਦੀ ਬਦੌਲਤ ਮੈਂ ਹੰਸ ਜੀ ਹੁਣਾਂ ਨਾਲ ਕੋਈ ਜਿਹੜਾ ਥੋੜ੍ਹਾ ਸਮਾਂ ਬਤੀਤ ਕੀਤਾ, ਉਹਨਾਂ ਦੇ ਉਹਨਾਂ ਨੂੰ ਨੇੜੇ ਹੋ ਕੇ ਵੇਖਿਆ। ਇਹ ਜਿਹੜਾ ਸਿਹਰਾ ਆ ਕੁਲਵਿੰਦਰ ਸ਼ਾਹੀ ਜੀ ਨੂੰ ਜਾਂਦਾ ਆ। ਅਤੇ ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ, ਤੁਹਾਨੂੰ ਹਰ ਖੇਤਰ ਵਿੱਚ ਦੋਸਤਾਂ ਨੂੰ ਇਹ ਚੀਜ਼ਾਂ ਅਪਲਾਈ ਕਰਨ ਵਾਲੀਆਂ ਆ ਆਪਣੇ ਆਪ ਨੂੰ ਅੱਗੇ ਖੜ੍ਹਨ ਵਾਸਤੇ, ਇਹਨੂੰ ਜ਼ਰੂਰ ਵਾਚਿਓ ਔਰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨ ਦੀ ਵੀ ਕੋਸ਼ਿਸ਼ ਕਰਿਓ। ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੰਸਰਾਜ ਹੰਸ ਜੀ ਨੂੰ ਪਰਮਾਤਮਾ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ ਜੀ।